ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਚਰਨ ਛੋਹ ਧਰਤੀ, ਗੁਰਦੁਆਰਾ ਟਾਹਲੀਆਣਾ ਸਾਹਿਬ ਰਾਏਕੋਟ। ਪੂਰਨਮਾਸੀ ਦਾ ਦਿਨ ਆ ਸੱਜਣੋ, ਅੱਜ ਆਪਾਂ ਗੁਰੂ ਘਰ ਮੱਥਾ ਟੇਕਣ ਪਹੁੰਚ ਗਏ ਹਾਂ। ਡਿਉਢੀ ਤੋਂ ਆਪਾਂ ਅੰਦਰ ਨੂੰ ਗੁਰੂ ਘਰ ਵੱਲ ਨੂੰ ਹੋ ਗਏ ਸੀ ਪੈਦਲ ਤੁਰ ਕੇ, ਤੇ ਸਾਹਮਣੇ ਜੋੜਾ ਘਰ ਵਿੱਚ ਸੰਗਤਾਂ ਜੋੜੇ ਜਮ੍ਹਾਂ ਕਰਵਾ ਕੇ ਸਬੀਲ ਦੇ ਉੱਤੇ ਠੰਡਾ ਮਿੱਠਾ ਜਲ ਛਕ ਰਹੀਆਂ ਸਨ। ਬੜੇ ਪਿਆਰ ਸਤਿਕਾਰ ਦੇ ਨਾਲ ਠੰਡਾ ਮਿੱਠਾ ਜਲ ਛਕਾਇਆ ਜਾ ਰਿਹਾ ਹੈ। ਉਸ ਤੋਂ ਬਾਅਦ ਆਪਾਂ ਦਰਬਾਰ ਸਾਹਿਬ ਵੱਲ ਨੂੰ ਵਧ ਗਏ ਸੀ। ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਆਪਾਂ ਬਾਹਰ ਆ ਗਏ ਸੀ। ਗੁਰਦੁਆਰਾ ਬੂਟਾ ਸਾਹਿਬ, ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਔਸਰ ਝੋਟੀ ਨੂਰਾ ਮਾਹੀ ਤੋਂ ਚਵਾਈ ਸੀ। ਗੰਗਾ ਸਾਗਰ ਦੇ ਵਿੱਚ ਅਨੇਕਾਂ ਗਲੀਆਂ ਹੋਣ ਦੇ ਬਾਅਦ ਵੀ ਦੁੱਧ ਨਹੀਂ ਸੀ ਡੁੱਲ੍ਹਿਆ ਮਿੱਤਰੋ, ਗੁਰੂ ਸਾਹਿਬ ਦੀ ਕਿਰਪਾ ਸੀ। ਉਸ ਤੋਂ ਬਾਅਦ ਆਪਾਂ ਲੰਗਰ ਹਾਲ ਦੇ ਵਿੱਚ ਆ ਗਏ ਸੀ ਮਿੱਤਰੋ। ਸੰਗਤਾਂ ਪ੍ਰਸਾਦਾ ਛਕ ਰਹੀਆਂ ਸਨ। ਤੇ ਜੇ ਆਪਣੀ ਵੀਡੀਓ ਵਧੀਆ ਲੱਗਦੀ ਆ ਤਾਂ ਮਿੱਤਰੋ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।